ਕੀ ਬਣੇਗਾ ਸਾਡੇ ਸਮਾਜ ਦਾ? ਆ ਪਤੀ ਪਤਨੀ ਦੀ ਲੜਾਈ ਹੋਈ ਤੇ ਪਤੀ ਪਤਨੀ ਨੇ ਆਪਣੀ ਲੜਾਈ ਦੇ ਵਿੱਚ ਇੱਕ ਦੂਜੇ ਤੇ ਚਾਕੂਆਂ ਨਾਲ ਹਮਲਾ ਕੀਤਾ, ਸਿੱਧਾ ਹੀ ਇੱਕ ਦੂਜੇ ਦੀ ਗਰਦਨ ਤੇ ਹਮਲਾ ਕੀਤਾ, ਜਿਹਦੇ ਕਰਕੇ ਪਤਨੀ ਦੀ ਮੌਤ ਹੋ ਗਈ ਤੇ ਪਤੀ ਹਸਪਤਾਲ ਦੇ ਅੰਦਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਦੱਸਿਆ ਜਾ ਰਿਹਾ ਕਿ ਪਤਨੀ ਏਐਨਐਮ ਸੀ ਹਸਪੀਟਲ ਦੇ ਅੰਦਰ, ਉਹਦੀ ਕੁਝ ਕੁ ਦਿਨ ਪਹਿਲਾਂ ਬਦਲੀ ਹੋਈ ਸੀ, ਜਿਹਦੇ ਕਰਕੇ ਉਹਨਾਂ ਨੇ ਨਵੀਂ ਥਾਂ ਤੇ ਸ਼ਿਫਟ ਕੀਤਾ ਸੀ, ਨਵਾਂ ਮਕਾਨ ਲਿਆ ਸੀ। ਜਿਸ ਦਿਨ ਉਹਨਾਂ ਨੇ ਮਕਾਨ ਲਿਆ ਸੀ, ਉਸ ਪਹਿਲੇ ਦਿਨ ਹੀ ਜਦੋਂ ਉਹ ਘਰ ਦੇ ਅੰਦਰ ਆਪਣਾ ਸਮਾਨ ਸੈੱਟ ਕਰ ਰਹੇ ਸੀ, ਸਮਾਨ ਰੱਖ ਰਹੇ ਸੀ, ਤਾਂ ਕਿਸੇ ਗੱਲ ਨੂੰ ਲੈ ਕੇ ਪਤੀ ਪਤਨੀ ਦੇ ਵਿੱਚ ਬਹਿਸ ਹੋ ਗਈ। ਪੰਦਰਾਂ ਕੁ ਮਿੰਟ ਇਹਨਾਂ ਦਾ ਝਗੜਾ ਚੱਲਿਆ। ਝਗੜੇ ਦਾ ਝਗੜਾ ਇੰਨਾ ਭਿਆਨਕ ਰੂਪ ਧਾਰਨ ਕਰ ਗਿਆ ਕਿ ਇਹਨਾਂ ਨੇ ਚਾਕੂ ਚੁੱਕ ਲਿਆ ਰਸੋਈ ਦੇ ਵਿੱਚੋਂ, ਇੱਕ ਦੂਜੇ ਦੀ ਗਰਦਨ ਦੇ ਉੱਪਰ ਸਿੱਧਾ ਚਾਕੂਆਂ ਨਾਲ ਹਮਲਾ ਕਰ ਦਿੱਤਾ, ਜਿਹਦੇ ਕਰਕੇ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਿਹੜਾ ਪਤੀ ਆ ਉਹ ਹਸਪਤਾਲ ਦੇ ਅੰਦਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਦੱਸਿਆ ਜਾ ਰਿਹਾ ਕਿ ਇਹ ਜਿਹੜੀ ਘਟਨਾ ਇਹ ਰਾਜਸਥਾਨ ਦੇ ਦੌਸਾ ਦੇ ਸਰਕਾਏ ਸ਼ਹਿਰ ਦੀ ਆ, ਜਿੱਥੇ ਇੱਕ ਪਤੀ ਪਤਨੀ ਨਵਾਂ-ਨਵਾਂ ਸ਼ਿਫਟ ਹੋਏ ਸੀ ਕਿਰਾਏ ਦੇ ਮਕਾਨ ਤੇ। ਵੈਸੇ ਇਹ ਪਤੀ ਪਤਨੀ ਭੀਲਵਾੜਾ ਤੋਂ ਦੱਸੇ ਜਾ ਰਹੇ ਆ। ਤਾਂ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਪਤਨੀ ਆ ਏਐਨਐਮ ਸੀਗੀ, ਜਿਹਦੇ ਕਰਕੇ ਇਹਦੀ ਬਦਲੀ ਹੋਈ, ਬਦਲੀ ਹੋਣ ਤੋਂ ਬਾਅਦ ਇਹ ਦੌਸਾ ਆ ਗਏ, ਤਾਂ ਇੱਥੇ ਇਹਨਾਂ ਪਤੀ ਪਤਨੀ ਦਾ ਆਪਸ ਵਿੱਚ ਝਗੜਾ ਹੋ ਗਿਆ। ਗਵਾਂਢੀ ਦੱਸਦੇ ਨੇ ਕਿ ਇਹਨਾਂ ਦਾ ਝਗੜਾ ਪੰਦਰਾਂ ਕੁ ਮਿੰਟ ਚੱਲਿਆ, ਪੰਦਰਾਂ ਕੁ ਮਿੰਟ ਬਾਅਦ ਇਹਨਾਂ ਦੀਆਂ ਆਵਾਜ਼ਾਂ ਆਉਣੀਆਂ ਘਰ ਵਿੱਚੋਂ ਬੰਦ ਹੋ ਗਈਆਂ। ਜਦੋਂ ਗੁਆਂਢੀਆਂ ਨੇ ਸੋਚਿਆ ਕਿ ਇਹਨਾਂ ਨੂੰ ਰੋਕ ਰੁਕ ਦਈਏ, ਜਾ ਕੇ ਦੇਖਿਆ ਹੋਣਾ ਜਾਂ ਉਹਨਾਂ ਨੇ ਸੋਚਿਆ ਹੋਣਾ ਕੀ ਚੱਕਰ ਆ ਕਿ ਅਚਾਨਕ ਇਹਨਾਂ ਦੀ ਆਵਾਜ਼ ਆਉਣੀ ਬੰਦ ਹੋ ਗਈ, ਤਾਂ ਜਦੋਂ ਆਂਢ ਗੁਆਂਢ ਨੇ ਉੱਥੇ ਜਾ ਕੇ ਦੇਖਿਆ ਤਾਂ ਦੋਵਾਂ ਦੀਆਂ ਦੋਨਾਂ ਦੀਆਂ ਬੋਡੀਆਂ ਜਿਹੜੀਆਂ ਹੈਗੀਆਂ ਖੂਨ ਦੇ ਨਾਲ ਲੱਥ-ਪੱਥ ਪਈਆਂ ਸੀਗੀਆਂ। ਇੱਕ ਜਾਣੇ ਦੀ ਮੌਤ ਹੋ ਚੁੱਕੀ ਸੀ, ਔਰਤ ਦੀ ਮੌਤ ਹੋ ਚੁੱਕੀ ਸੀ ਤੇ ਜਿਹੜਾ ਪਤੀ ਆ ਉਹ ਸਹਿਕ ਰਿਹਾ ਸੀ। ਤਾਂ ਇਹਨਾਂ ਨੂੰ ਦੋਵਾਂ ਨੂੰ ਜਿਹੜੇ ਗੁਆਂਢੀ ਸੀ ਉਹਨਾਂ ਨੇ ਪੁਲਿਸ ਨੂੰ ਬੁਲਾਇਆ। ਜਦੋਂ ਪੁਲਿਸ ਆਈ, ਪੁਲਿਸ ਨੇ ਦੇਖਿਆ ਕਿ ਦੋਵਾਂ ਦੇ ਹੱਥਾਂ ਵਿੱਚ ਚਾਕੂ ਨੇ, ਇੱਕ ਦੂਜੇ ਤੇ ਇਹਨਾਂ ਨੇ ਹਮਲਾ ਕਰ ਦਿੱਤਾ। ਹਸਪੀਟਲ ਪਹੁੰਚਾਇਆ ਗਿਆ। ਹਸਪੀਟਲ ਦੇ ਅੰਦਰ ਜਿਹੜੀ ਔਰਤ ਆ ਉਹਨੂੰ ਡਾਕਟਰਾਂ ਨੇ ਕਹਿਤਾ ਕਿ ਇਹ ਤਾਂ ਮਰ ਚੁੱਕੀ ਆ, ਤਾਂ ਇਹਨੂੰ ਦੌਸਾ ਦੀ ਜਿਹੜੀ ਮੋਰਚਰੀ ਸੀ ਉਹਦੇ ਵਿੱਚ ਰੱਖ ਦਿੱਤਾ ਗਿਆ ਤੇ ਜਿਹੜਾ ਪਤੀ ਆ ਉਹਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਸੀ, ਜਿਹਦੇ ਕਰਕੇ ਉਹਨੂੰ ਜੈਪੁਰ ਸ਼ਿਫਟ ਕਰ ਦਿੱਤਾ ਗਿਆ, ਜੈਪੁਰ ਰੈਫਰ ਕਰ ਦਿੱਤਾ ਗਿਆ। ਤਾਂ ਪਤੀ ਹੁਣ ਉੱਥੇ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਦੱਸਿਆ ਜਾ ਰਿਹਾ ਕਿ ਇਸ ਜਿਹੜਾ ਆਦਮੀ ਆ ਉਹਦੀ ਉਮਰ ਚਾਲੀ ਕੁ ਸਾਲ ਆ ਤੇ ਇਹਦਾ ਨਾਂ ਆਜ਼ਾਦ ਆ ਤੇ ਜਿਹੜੀ ਇਹਦੀ ਘਰ ਵਾਲੀ ਏਐਨਐਮ ਸੀ, ਔਰਤ ਸੀ, ਉਹਦਾ ਨਾਂ ਅਫਸਾਨਾ ਏ। ਤਾਂ ਇਹ ਅਫਸਾਨਾ ਤੇ ਆਜ਼ਾਦ ਦੀ ਲੜਾਈ ਇੰਨੀ ਭਿਆਨਕ ਹੋਈ ਕਿ ਦੋਵਾਂ ਨੇ ਹੀ ਇੱਕ ਦੂਜੇ ਉੱਪਰ ਚਾਕੂਆਂ ਨਾਲ ਹਮਲਾ ਕਰ ਦਿੱਤਾ। ਪਤਨੀ ਦੀ ਮੌਤ ਹੋ ਚੁੱਕੀ ਹੈ ਤੇ ਪਤੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ।
ਪਤਾ ਨਹੀਂ ਕੀ ਹੋ ਗਿਆ ਸਾਡੇ ਸਮਾਜ ਨੂੰ, ਅੱਜ ਕੱਲ੍ਹ ਅਜਿਹੀਆਂ ਕਿੰਨੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਵੈਸੇ ਤਾਂ ਇਹ ਹੁੰਦਾ ਕਿ ਜਦੋਂ ਅਸੀਂ ਕਿਸੇ ਨਵੀਂ ਜਗ੍ਹਾ ਤੇ ਸ਼ਿਫਟ ਕਰਦੇ ਹਾਂ, ਚਾਹੇ ਆਪਣੇ ਹੀ ਕੋਈ ਮਕਾਨ ਖਰੀਦ ਲਈਏ ਨਵੀਂ ਜਗ੍ਹਾ ਤੇ, ਜਾਂ ਫਿਰ ਕਿਸੇ ਕਿਰਾਏ ਦੇ ਮਕਾਨ 'ਚ ਰਹੀਏ, ਜਾਂ ਕਿਸੇ ਬਾਹਰ ਕਿਸੇ ਦੇ ਵੈਸੇ ਹੀ ਅਸੀਂ ਰਿਸ਼ਤੇਦਾਰੀ ਵਿੱਚ ਗਏ ਹੋਈਏ, ਤਾਂ ਸਾਨੂੰ ਕਿੰਨੀ ਸ਼ਰਮ ਹੁੰਦੀ ਆ ਕਿ ਸਾਨੂੰ ਆਸ ਪੜੋਸ ਵਾਲੇ ਕੀ ਕਹਿਣਗੇ, ਸਾਨੂੰ ਆਂਢ ਗੁਆਂਢ ਕੀ ਕਹੇਗਾ। ਪਰ ਅੱਜ ਕੱਲ੍ਹ ਦਾ ਮਾਹੌਲ ਪਤਾ ਨਹੀਂ ਕੀ ਕਿਵੇਂ ਹੋ ਗਿਆ। ਜਿਵੇਂ ਦੱਸਿਆ ਜਾ ਰਿਹਾ ਕਿ ਹਲੇ ਸੁਬਾਹ ਹੀ ਤਾਂ ਇਹ ਸ਼ਿਫਟ ਕੀਤਾ ਸੀ ਇਹਨਾਂ ਨੇ ਨਵੇਂ ਮਕਾਨ ਦੇ ਵਿੱਚ, ਤਾਂ ਇਹਨਾਂ ਦੀ ਫਿਰ ਵੀ ਉੱਥੇ ਲੜਾਈ ਹੋ ਗਈ ਤੇ ਲੜਾਈ ਇੰਨਾ ਭਿਆਨਕ ਰੂਪ ਧਾਰਨ ਕਰ ਗਈ ਕਿ ਦੋਵਾਂ ਨੇ ਇੱਕ ਦੂਜੇ ਨੂੰ ਮੌਤ ਦੇ ਘਾਟ ਉਤਾਰਨ ਤੱਕ ਹੀ ਤੁਲ ਗਏ। ਤਾਂ ਪਤਨੀ ਦੀ ਇਸ ਹਮਲੇ ਦੇ ਵਿੱਚ ਮੌਤ ਹੋ ਚੁੱਕੀ ਆ। ਡਾਕਟਰ ਦਾ ਕਹਿਣਾ ਹੈ ਕਿ ਦੋਵਾਂ ਦੇ ਹੀ ਗਲਾਂ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਸੀਗੇ, ਜਿਹਦੇ ਕਰਕੇ ਔਰਤ ਤਾਂ ਮਰ ਗਈ, ਉਹਦੀ ਤਾਂ ਮੌਕੇ ਤੇ ਮੌਤ ਹੋ ਗਈ, ਤੇ ਜਿਹੜਾ ਪਤੀ ਆ ਉਹਦੀ ਵੀ ਕਾਫੀ ਗੰਭੀਰ ਹਾਲਤ ਬਣੀ ਹੋਈ ਆ। ਬੇਹੱਦ ਦਰਦਨਾਕ ਘਟਨਾਵਾਂ ਤੇ ਸੋਚਣ ਲਾਉਂਦੀਆਂ ਨੇ ਕਿ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ।